ਇਹ ਤਾਂ
ਚਲੋ ਚਲੋ, ਆ ਤਾਰ ਇੱਧਰ ਨੂੰ ਖਿੱਚ ਵਧੀਆ ਆ ਆ ਤਾਰ ਖਿੱਚ ਲਾ ਇਹਨੂੰ। ਹਾਂ, ਇਹਨੂੰ ਕਿਹਾ ਖਿੱਚ ਕੇ ਰੱਖ, ਤੂੰ ਛੱਡ ਗਿਆ। ਕਾਲ ਜੀ, ਸਵਾਗਤ ਹੈ ਅੱਜ ਦੀ ਵੀਡੀਓ 'ਚ। ਲਓ ਜੀ, ਫੇਰ ਲੱਗੇ ਸ਼ੁਰੂ ਹੋਣਾ ਉਹੀ ਢਾਹ ਢੋਈਏ ਵਾਲਾ ਕੰਮ। ਸੰਗਲ ਪੈਣ ਲੱਗੇ, ਸੰਗਲ ਪਾ ਕੇ ਹੁਣ ਉਹ ਕੰਧ ਗੇਰ ਦੇਣੀ ਅੱਜ, ਲਾ ਦੇਣਾ ਕੰਮ ਗੇਟ 'ਚ। ਪੌੜੀ ਰਹਿ ਗਈ ਫਿਰ ਉੱਤੇ ਬਾਅਦ ਪੌੜੀ ਢਾਉਂਦੇ ਆ ਫਿਰ। ਹੁਣ ਆਏ ਆ ਵੀ ਗਾਰੇ ਵਾਲੀਆਂ ਇੱਟਾਂ ਕਰਕੇ ਥੋੜਾ ਕੰਮ ਵਧੀਆ ਚੱਲਦਾ। ਮੈਂ ਨਾ ਸੀਮੈਂਟ ਵਾਲੀਆਂ ਇੱਟਾਂ ਨੇ ਬਹੁਤ ਬੱਸ ਕਰਾਈ, ਖਿੱਚੇ ਨਹੀਂ ਤੀਆਂ ਹੁੰਦੀਆਂ ਹੈਗੀਆਂ, ਸਾਫੇ ਨਹੀਂ ਦੀਆਂ ਹੁੰਦੀਆਂ। ਹੁਣ ਫਿਰ ਗਾਰੇ ਵਾਲੀਆਂ ਇਹ ਬਹੁਤ ਵਧੀਆ ਸਾਫ਼ ਹੁੰਦੀਆਂ। ਲੱਗੇ ਟਰੈਕਟਰ ਪਾਉਣ। ਚਲੋ ਲਿਆ ਲਿਆ, ਚਲੋ ਇੱਧਰ ਰੱਖੀ, ਇੱਧਰ ਲੈ ਜਾ ਸਿੱਧਾ ਹੀ ਬੈਕ। ਲੈ ਇੱਧਰ ਦੇ ਕਿੰਨਾ, ਇੱਧਰ ਕਾਹਦੇ ਲੈ ਗਿਆ ਹੈਵੀ ਡਰਾਈਵਰ। ਚੱਲ ਲੈ ਜਾ। ਦੇਖਦੇ ਆ ਬਈ ਨਤੀਆ ਸੰਗਲ ਪਾ ਦੂਗੇ ਨਹੀਂ ਅੱਜ। ਹੈ ਨਤੀਆ ਆ ਕਿਆ ਕਰੀ ਜਾਂਦਾ, ਆ ਕਿਆ ਕਰੀ ਜਾਂਦਾ? ਇੱਥੇ ਪਾ ਇਹਨੂੰ,
ਨੇੜਾ ਪਾਓ ਨਾ ਕਰਗਾ ਨੇੜਾ।
ਇੱਥੇ ਨੇੜੇ ਪਾ ਦੇ।
ਕਿੱਥੇ ਆ?
ਉਹ ਉੱਥੇ ਪੈਣਾ ਇਹਨੇ ਯਾਰ, ਇੱਥੇ। ਹਾਂ ਹਾਂ, ਕਰ ਲੈ ਇਹਨੂੰ ਟਾਈਟ ਆ, ਇਹਨੂੰ ਫੜ ਲੈ, ਛੱਡ ਦੇ ਇਹਨੂੰ, ਇਹਨੂੰ ਟਾਈਟ ਕਰ। ਹੂੰ ਹੈ
ਚੌਥਾ ਵੀ ਲੈ ਕੇ ਆਉਣਾ ਪੈਣਾ ਜੀ।
ਚੱਕ ਲਿਆ
ਬਣ ਜੂ ਗੱਲ।
ਨਹੀਂ ਟਰੈਕਟਰ ਉਰੇ ਨਹੀਂ ਆਏਗਾ।
ਉਰੇ,
ਉਰੇ ਨਹੀਂ ਆਉਣਾ ਜੀ, ਸਲਿੱਪ ਮਾਰਦਾ।
ਇੱਟਾਂ ਬਹੁਤ ਪਈਆਂ। ਚੱਕ ਲਿਆ ਚੌਥਾ ਸੰਗਲ ਵੀ ਚੱਕ ਲਿਆ। ਜਾਂ ਨਤੀਆ ਚੱਕ ਲਿਆ ਸੰਗਲ।
ਉੱਤੇ ਹਲੇ ਥੱਲੇ
ਥੱਲੇ ਥੋੜੀ ਜਿਹੀ ਗਿਰਦੂ ਦੇਖ ਲੈ, ਹਿਲਦੀ ਆ।
ਹਿੱਲਦੀ ਨਹੀਂ ਇਹ ਤਾਂ ਜੀ। ਚਲੋ ਇਹ ਔਖੀ ਗਿਰੂਗੀ। ਚਲੋ ਜੀ।
ਇਹ ਇਸ ਬਾਰ ਨਹੀਂ ਮਾਨੇਗੀ, ਅੰਬੂਜਾ ਸੀਮੈਂਟ ਸੇ ਬਣੀ ਹੈ। ਇਹ ਇੱਧਰ ਉੱਧਰ ਨੂੰ ਗਿਰਨਾ ਇਹਨੇ।
ਹਾਂਜੀ,
ਉਹ ਇੱਧਰ ਹੁਣ ਰਸਤਾ ਨਹੀਂ ਹੈਗਾ।
ਉਹੀ ਗੱਲ ਆ।
ਫਿਰ ਸੰਗਲ ਦੂਆ ਲਿਆ, ਇੱਥੇ ਕਿਤੇ ਕੰਧ ਆ ਇੱਧਰ।
ਕੰਧ ਆ ਇੱਧਰ, ਇੱਧਰ ਨੂੰ ਨਹੀਂ ਪੈਣਾ।
ਧੱਕਾ ਲਾ ਦੇ ਆ, ਸੰਗਲ ਖੋਲ
ਸੰਗਲ ਖੋਲ ਦੇ। ਚਲੋ ਦੇਖਦੇ ਆ ਥੋੜਾ ਜ਼ੋਰ।
चलो
ਨਾ।
ना
ਅਜੇ ਕਹਿੰਦਾ ਥੋੜੀ ਜਿਹੀ ਗਿਰ ਜੂ ਲੈ ਨਤੀਏ ਦੇ ਉੱਪਰ। ਅਈ ਗੇਰੀ ਵੀ ਤਾਂ ਗਿਰਦੀ ਨਹੀਂ ਹੈਗੀ।
ਦਸ ਨਦੀ ਏ।
हम बुझा कर
ਅਜੇ ਕਹਿੰਦਾ ਥੋੜਾ ਨਾ ਮਾਰ, ਕਹਿੰਦਾ ਨਤੀਏ ਤੇਰੇ ਉੱਪਰ ਗਿਰ ਜੂਗੀ।
ਹੂੰ
फटा हुआ था नहीं।
ਉਹ ਪਈ ਫਟੀ ਹੋਵੇ ਫੇਰ ਵੀ ਕੰਧ ਤਾਂ ਕੰਧੇ ਹੁੰਦੀ ਆ।
हाँ आ जाओ तो इसे इसे जोर मारो।
ਟੁੱਟ ਗਈ ਬੱਲੀਓ, ਤੋੜ ਲਿਆ।
ਆ ਬੱਲੀ ਕਾ
ਟੁੱਟ ਗਈ ਇਹ ਵੀ,
ਚਾਚੀ ਨੂੰ
ਇਹ ਵੀ ਟੁੱਟ ਗਈ ਜੀ।
नहीं चलने वाला है, क्या करेंगे?
ਹੁਣ ਕੀ ਕਰੂੰਗੇ? ਹਾਂਜੀ, ਕਿਕਣਾ ਕਰੂੰਗੇ?
वो घेर देगा ऊपर से तोड़ेगा।
ਐਂ ਕਰ ਫਿਰ, ਸੰਗਲ ਦੂਆ ਲਿਆ, ਉਧਰ ਨੂੰ ਪਾ ਇਹਨੂੰ,
ਠੀਕ ਹੈ,
ਉਹ ਤਿਰਛਾ ਕਰਕੇ ਪਾ।
ਠੀਕ ਹੈ। ਉਹਨਾਂ ਕੇ ਗਿਰਿਆ ਜੀ। ਦੇਖੋ ਤਾਂ ਧੱਕਾ ਲਾ ਕੇ ਦੇਖ ਲੈਂਦੇ ਆ ਬੱਲੀਆਂ ਨਾਲ। ਦੁਬਾਰਾ ਤਾਂ ਪੈਣਾ ਨਹੀਂ ਹਲੇ, ਉਹ ਕੱਢਣਾ ਪੈਣਾ ਖਾਨਾ।
तो इसको हटाना पड़ेगा।
ਇਹਨੂੰ ਹਟਾ ਦੋ ਪਹਿਲਾਂ, ਪਲਟੀ ਮਾਰ ਦੇ।
बाल्टी मार दिया।
ਹੁਣ ਇਕਣਾ ਪਾਇਆ ਜੀ,
मैं कहता हूँ वो खुद ही हम टाइट कर लेता। क्या यार
ਆ ਵੀ ਚੱਕ ਦੋ ਸਾਰਾ ਕੁਝ ਚੱਕ ਦੋ ਜਿਹੜਾ ਲੋਹਾ ਪਿਆ ਚੱਕ ਕੇ ਨਾ ਜਿੰਨਾ ਉਰੇ ਤੋਂ ਉੱਧਰ ਲੈ ਜਾਓ ਬਾਹਰ।
ਮਾਰ ਦੇ ਪਲਟੀ। ਬਸ ਹੁਣ ਤਾਂ ਪੈਣਾ,
ਮਿੱਟੀ ਜਿਹੜਾ ਕੁਛ ਹੈਗਾ ਉੱਧਰ ਭਜਾ ਦਿਓ ਇਹਨੂੰ।
ਬਾ ਪੈ ਜਾਣਾ ਜੀ। ਚਲੋ ਪੈ ਗਿਆ। ਚਲੋ ਬਾਪਾ ਜੀ।
ਉਹ ਕੋਈ ਨਹੀਂ, ਹੁਣ ਸਾਹਿਬ ਸੰਗਲ ਵੀ ਪੂਰੇ ਕਰਨੇ ਆ।
ਰਹਿ ਗਿਆ।
ਆ ਵਿੱਚ ਨੇ ਬੋਲੀ, ਸੰਗਲ ਵੀ ਪੂਰਾ ਕਰਨਾ ਕਿਸੇ ਤਰ੍ਹਾਂ।
ਇੱਕਣਾ ਨਹੀਂ ਆਉਣਾ ਵਾ ਭਾਈ, ਦੁਬਾਰਾ ਖਾਨਾ ਕੱਢ ਲੈਂਦੇ ਆ ਨੀਚੇ।
नहीं, उसको टाइट कर दो।
ਚੱਲ ਦੇਖਦੇ ਆ, ਕਰਦੇ ਆ। ਵਿੱਚ ਫਸ ਗਿਆ ਨੀਚੇ।
ਥੱਲੇ ਖਜ਼ਾਨਾ ਨਿਕਲਣਾ ਉਰੇ।
जाली है।
ਹਾਂ ਫੇਰ।
ਫੇਰ ਫੇਰ ਤੂੰ ਕਹਿੰਦਾ ਉੱਧਰ ਰੱਖਿਆ ਆ, ਤੂੰ ਕਦ ਰੱਖ ਕੇ ਹੁਣ ਐ ਤਾਂ ਦੱਸ ਦੇ। ਓ
ये तो ये तो रिया नहीं था। <laughs> ये नाले यही सब साफ किया था।
ਦੇ ਲੈ।
ਹਾਂ ਦੇਖ ਲੈ।
ਮੈਂ ਤਾਂ ਰਾਹ ਦੇਖੀ ਐ, ਦਿਖੀ ਮੈਨੂੰ ਜਾਲੀ, ਮੈਂ ਕਿਹਾ ਵੀ ਇੱਕ ਹੈ ਨਹੀਂ, ਗਈ ਕਿੱਥੇ ਆ?
अच्छा ताहे तुसी हमको कहता है नहीं,
ਹਾਂ ਗਈ ਕਿੱਥੇ?
ਤਾਂ ਹੀ ਮੈਂ ਤੈਨੂੰ ਪਤਾ ਵੀ ਜਾਲੀ ਗਈ ਕਿੱਥੇ ਇੱਕ। ਜਾਂ ਮੈਂ ਰਾਤ ਜਾਲੀਆਂ ਦੇਖਣ ਲੱਗੇ ਵੀ ਜਿਹੜੀ ਉਰੇ ਗੇਰੀ ਤੇ ਇੱਥੇ ਗੇਰੀ ਤੇ ਇੱਕ ਤਾਂ ਆ ਗਈ, ਇੱਕ ਨਹੀਂ ਆਈ।
ਇੱਕ ਰਹਿ ਗਈ, ਅਸੀਂ ਗਿਆ ਸਾਨੂੰ ਕਿਆ ਪਤਾ ਨਦੀ ਨੇ ਵਿੱਚੇ ਦੱਬਤੀ, ਅਸੀਂ ਦੇਖੀ ਫਿਰ।
ਜਾਂ ਮੈਂ ਉਰੇ ਲੱਭ ਕੇ ਦੇਖੀ ਵਿੱਚ ਤੀ, ਮੈਂ ਕਿਹਾ ਇੱਕ ਨਹੀਂ ਪਈ ਰਹਿਣ ਦੇ, ਹੁਣ ਕੱਲ ਨੂੰ ਨਤੀਏ ਨੂੰ ਪੁੱਛੂੰਗਾ ਵੀ ਜਾਲੀਆਂ ਕਿੱਥੇ ਰੱਖੀਆਂ ਲੰਬੜਦਾਰ ਨੂੰ।
ਹਾਂ ਹੁਣ ਹਾਂ
ताहे हमको पूछे है ना,
ਤਾਂ ਹੀ ਤੈਨੂੰ ਪੁੱਛਿਆ ਵੀ ਜਾਲੀਆਂ ਕਿੱਥੇ ਆ।
ਤਾਂ ਹੀ ਤੈਨੂੰ ਪੁੱਛਿਆ।
ਹੁਣ ਲੰਬੜਦਾਰ ਤੂੰ ਆ।
ਲੈ ਦੇਖ ਲੈ, ਇੰਨਾ ਉੱਪਰ ਬਜਰੀ ਆਹ ਕਰਤੀ ਸੀ, ਇੱਟਾਂ ਸਾਫ਼ ਕਰੀਆਂ।
यही सब साफ किया था।
ਹਾਂ
ਇੱਕ ਦੂਜੇ ਦਾ ਨਾਂ ਲਾਈ ਜਾਓ।
ਲਾ ਦੇ ਹੁਣ ਤਾਂ ਇੱਕ ਦੂਜੇ ਦੇ ਨੂੰ। ਚੱਕ ਲਾ, ਗਿਰਜਣੀ ਜੀ
ਆ ਜਾ ਓਏ,
हाँ देखो है ना।
ਆ ਸੀਸੇ ਤੇ ਦੇਖ ਕੇ।
ਅਰੇ ਹਟ ਜਾ।
ਚਲੋ ਚਲੋ ਜੀ।
ਬਚ ਗਿਆ, ਥੋੜੀ ਜਿਹੀ ਗਿਰੀ ਹੈ ਬਾਪੂ, ਥੋੜੀ ਜਿਹੀ ਹੋ ਗਿਰੀ ਆ। ਦੇਖਦੇ ਆ।
ਲਓ ਜੀ, ਤੇ ਹੁਣ ਇਹ ਵੀ ਕੰਮ ਲੈਣਾ ਆਪਾਂ ਨੇ ਸਪਰੇਅ ਨੂੰ ਮੌਜ ਆ। ਟੈਂਕੀ ਨੂੰ ਗਲਤੀ ਹੋ ਗਈ, ਟੈਂਕੀ ਸਾਢੇ ਤਿੰਨ ਫੁੱਟ ਦੀ ਆ, ਇਹ ਤਿੰਨ ਫੁੱਟ ਚੌੜੀ ਆ। ਜੇ ਅੱਧਾ ਫੁੱਟ ਚੌੜੀ ਹੋਰ ਖਾ ਲੈਂਦੇ ਫਿਰ ਟੈਂਕੀ ਵਾਲਾ ਕੰਮ ਲੋਟ ਆ ਗਿਆ। ਤਾਂ ਟੈਂਕੀ ਵਿੱਚ ਰੱਖ ਹੋ ਜਾਣੀ ਦੀ, ਰੱਖ ਤਾਂ ਹੁਣ ਵੀ ਹੋ ਜੂ, ਹੁਣ ਉਹ ਕਰਨੀ ਪੈਣੀ ਆ ਉਹਦੀ ਆਦੋ ਵਾਲੇ ਤੇ ਖੋਲਣੀ ਪੈਣੀ ਜਿਹੜੀ ਲੱਕੜੀ ਵਾਲੀ ਆ, ਫੇਰ ਵਿੱਚ ਰੱਖ ਹੋ ਜੂਗੀ। ਫੇਰ ਰੱਖ ਕੇ ਟੈਂਕੀ ਨੂੰ ਜਿੱਕਣਾ ਮਰਜ਼ੀ ਆਪਣਾ ਖੇਤ ਚ ਲੈ ਜਾਓ, ਜਿੱਥੇ ਮਰਜ਼ੀ ਲੈ ਜਾਓ ਸਪਰੇਅ ਕਰਨੇ ਨੂੰ। ਦੇਖਦੇ ਆ ਉਹਦਾ ਸਾਈਡਾਂ ਖੋਲ ਦੇਣੀਆਂ, ਖੋਲ ਕੇ ਉਹਨੇ ਵਧੀਆ ਬਣ ਜਾਣਾ। ਉਹ ਅੱਜ ਢੋਲੇ ਭਰ ਲਿਆ ਮੈਂ, ਚੱਲ ਚਾਰੇ ਪੰਪ ਲਾਉਣੇ ਤੇ ਥੋੜੇ ਜਿਹੇ ਖੱਖ ਤਾਂ ਇੱਕ ਖੇਤ ਵਿੱਚ ਗੰਨੇ ਵਾਲੇ 'ਚ ਮੈਂ ਚਾਰ ਪੰਪ ਲਾਇਆ ਮੈਂ, ਫਿਰ ਇਹ ਲੈ ਕੇ ਚੱਲਿਆ। ਮੈਂ ਕਿਹਾ ਚੱਲ ਉਹਨਾਂ ਵਾਸਤੇ ਕੰਧ ਗਿਰ ਗਿਆ ਤੇ ਇੰਨੇ ਕੋ ਢੇੜਨ ਲੱਗ ਗਿਆ। ਇੱਧਰ ਬਾਪੂ ਦਾ ਸਾਡੇ ਦਾ ਸਾਵੇ ਨਹੀਂ ਨਿਬੜਦਾ ਹੈਗਾ ਦਿਹਾੜੀਆਂ ਦਾ।
ਹੁਣ ਫਿੱਟ ਆ ਗਿਆ।
ਨਾ ਹੂੰ ਸਾਰਾ ਕੁਝ ਲਿਖੀ ਜਾਂਦਾ ਬੈਠਾ ਹੈ ਹਿਸਾਬ ਕਿਤਾਬ
ਤਿੰਨ ਬੰਦੇ ਤਿੰਨ ਜਣਾ ਤਾਂ। ਹੂੰ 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 ਉਹ ਤਾਂ ਹੀ ਕੰਮ ਚੱਲੂ ਹੁਣ।
ਵੀ ਕਿੰਨਾ ਖਰਚਾ ਆਉਂਦਾ ਹੈ।
ਹਾਂ, ਕਿੰਨਾ ਖਰਚਾ ਆਉਂਦਾ।
ਹਾਂ, ਕਿਆ ਸੋਚੀ ਜਾਂਦਾ ਬੈਠਾ?
ਇਹ ਤੇਈ ਤਰੀਕ ਆ ਇਹ।
ਉਹਦੇ ਕਿੱਥੇ ਬੈਠਾ ਉੱਪਰ।
ਉਹ
ਹੂੰ
ਉਹ ਕਹਿੰਦੀ ਵੀ ਕਿਤੇ ਪੌੜੀ ਤੇ ਹੋਰ ਬਜੇ ਇਹ ਕਹਿੰਦਾ ਕਹਿੰਦਾ ਪੌੜੀ ਭੰਨ ਲੱਗੇ ਹੈ। ਉਹ ਕਹਿੰਦਾ ਪੌੜੀ ਭੰਨ ਲੱਗੇ ਬਾਈ।
ਹਾਂ ਨਤੀਆ ਨਹੀਂ, ਪੌੜੀ ਭੰਨ ਲਾ ਪਹਿਲਾਂ,
ਉਹ ਲੱਗਿਆ ਪੌੜੀ ਭੰਨ ਪਹਿਲਾਂ,
ਪਹਿਲਾਂ ਪੌੜੀ ਭੰਨ ਲਾ।
ਪੌੜੀ ਭੰਨ ਹੇਠ ਦੇ। ਚਲ ਹੇਠ, ਤੈਨੂੰ ਕਿਹਾ ਹੇਠਾਂ ਤੇ ਪੌੜੀ ਭੰਨ ਪਹਿਲਾਂ।
ਚੱਲ ਦੇਖ ਲੈ ਜਿਕਣਾ ਲੋਟਾ ਕਰੀ ਜਾਣ ਦੇ ਉਹਨੂੰ,
ਉਹ ਨਹੀਂ ਉੱਪਰ ਤੇ ਹੋਰ ਨਾ ਇੱਥੇ ਲੱਖ ਰੁਪਏ ਦੇਣਾ ਪੈਂਦੀ ਭੈਣ ਦੇ। ਉਹ ਕਿਆ ਕਹਿੰਦਾ? ਇ- ਇੱਧਰ ਪੌੜੀ ਭੰਨ ਉਹ ਹੇਠ ਹੇਠਾਂ ਉਤਰਿਆ ਇੱਥੇ। ਜੇ ਜੇ ਗਿਰ ਗਈ ਪੌੜੀ ਤੇਰੇ ਉੱਪਰ ਫੇਰ?
ਕਰੀ ਜਾਣ ਦੇ ਉਹਨੂੰ। ਗਿਰ ਗਿਆ ਫੇਰ ਇਹੀ ਜ਼ਿੰਮੇਦਾਰ।
ਹੈਂ, ਫੇਰ ਫੇਰ ਕਿਆ ਕਰੂੰਗਾ? ਇੱਧਰ ਪਹਿਲਾਂ ਪੌੜੀ ਸਿੱਟ, ਜੇ ਗਿਰ ਗਈ ਪੌੜੀ ਉਹ।
ਚੱਲ ਕੋਈ ਨੀ। ਲਓ ਜੀ, ਇਹ ਕੱਖ ਆ ਡੀਲਾ, ਇਹ ਬੂਟੀ ਜੀ ਆ, ਸੌਂਕਾ ਥੋੜਾ ਜਿਹਾ ਇਹਦੇ ਵਾਸਤੇ ਸਾਰੀਆਂ ਰਲਾਤੀਆਂ। ਵਿੱਚੇ ਅਲਟਰਾਜਨ ਹੋ ਗਈ, ਵਿੱਚੇ ਸਨਕੋਰ ਹੋ ਗਈ, ਵਿੱਚੇ ਸੈਂਪਰ ਵਾਲਾ ਸਾਲਟ ਹੋ ਗਿਆ, ਵਿੱਚੇ ਟਿੰਜਰ ਵਾਲਾ ਹੋ ਗਿਆ। ਚਾਰ ਦਵਾਈਆਂ ਰਲਾ ਕੇ ਇਹਦੇ 'ਤੇ ਕਰ ਦੇਣੀ। ਹੁਣ ਥੋੜਾ ਜਿਹਾ ਲੇਟ ਹੋ ਗਿਆ, ਕੱਲ ਜਾਂ ਪਰਸੋਂ ਚਾਹੀਦੀ ਸੀ, ਖੇਤ ਸੁੱਕ ਗਿਆ ਥੋੜਾ ਜਿਹਾ ਜਿੱਥੇ ਉੱਚੀ ਢੇਲੀ ਆ। ਹੁਣ ਪੁੱਟਣ ਤਾਂ ਲੱਗ ਗਿਆ ਗੰਨਾ, ਮੈਂ ਕਿਹਾ ਵੀ ਇਹਨੂੰ ਕਰ ਦਈਏ, ਫਿਰ ਨਹੀਂ ਤੰਗ ਕਰੂੰਗਾ ਕੱਖ। ਚਲੋ ਲਾਈਏ ਜੀ ਚਾਰ ਕ ਪੰਪ।
हाँ बस।
ਹਾਂ, ਪਿੱਛੇ ਹੋ ਜਾਓ, ਉਹ ਪਾਸੇ ਕਰਦੇ।
ਉਹ ਪੱਕੇ ਕਰਕੇ ਸਲਿੱਪ ਕੱਢੀ ਜਾਂਦਾ।
ਪੱਕੇ ਕਰਕੇ ਸਲਿੱਪ ਕੱਢਦਾ ਹੁਣ ਜੀ।
ਉੱਪਰ ਜਾ ਕੇ ਵਧੀਆ ਉੱਪਰ ਜਾ ਕੇ ਉੱਪਰ ਉੱਪਰ ਹੋਰ ਹੋਰ ਉੱਪਰ ਜਾ, ਥੱਲੇ ਆ ਜਾ, ਉਰਾ ਆ ਜਾ। ਕਰੋ ਪਾਸੇ ਦੇਖਾ ਤਾਂ ਪਿੱਛੇ ਰਹਿ, ਪਿੱਛੇ ਰਹਿ ਕੋਈ ਨੀ। ਚੱਕ ਲੈ ਇੱਧਰ ਲਾ ਹੁਣ।
ਪਰਲੇ ਪਾਸੇ ਲਾ ਲਾ ਹੁਣ,
ਅਗਲੇ ਪਾਸੇ। ਹਾਂ, ਅਰੇ ਥੱਲੇ ਬਾਹਰ ਕੱਢ ਲਾ ਬਾਹਰ।
ਇੱਧਰ ਤੇ ਖਿੱਚ ਲੈ, ਬਾਹਰ ਕੱਢ।
ਹਾਂ ਹਾਂ, ਦੋ ਪਾਸੇ ਨੂੰ ਕਰ ਲਾ।
ਬਸ ਬਸ
ਉੱਪਰ ਕਰ ਵਧੀਆ ਉੱਪਰ। ਚਲੋ ਬਸ ਪਾਸੇ ਹੋ ਜਾ।
ਪਾਸੇ ਹੋ ਜਾਓ।
ਲਾ ਇੱਧਰ ਨੂੰ, ਇਹਨੇ ਇੱਧਰ ਨੂੰ ਕਰ ਜਾਣਾ।
ਬਾ ਇੱਧਰ ਨੂੰ ਗਿਰ ਜਾਣਾ ਇਹਨੇ।
ਬਸ ਬਸ ਇੱਥੇ ਠੀਕ ਆ।
ਚੱਕ ਦੋ ਇੱਧਰੋਂ। ਬਸ
ਚੱਕ ਉੱਪਰ, ਇੱਧਰ ਛੱਡ ਦੇ ਹੁਣ, ਇੱਧਰ ਚਕਾ। ਬਸ ਹੋ ਜਾ ਪਾਸੇ।
ਪਾਸੇ ਹੋ ਜਾਓ। ਬਾ ਗਈ ਇਹ ਤਾਂ।
ਚਲੋ ਚਲੋ। ਆ ਤਾਰ ਇੱਧਰ ਨੂੰ ਖਿੱਚ ਵਧੀਆ। ਆ ਆ ਤਾਰ ਖਿੱਚ ਲਾ ਇਹਨੂੰ। ਹਾਂ, ਇਹਨੂੰ ਕਿਹਾ ਖਿੱਚ ਕੇ ਰੱਖ, ਤੂੰ ਛੱਡ ਗਿਆ।
ਦੇਖ ਕੇ ਹੁਣ ਖੜ ਜਾ। ਕੀ ਲੱਗਿਆ ਦੇਖਣ ਘਰ।
ਐਨ ਲੱਗ ਗਿਆ, ਦੇਖ ਲੈ ਫਿਰ ਇੱਧਰ ਨੂੰ, ਇੱਧਰ ਨੂੰ ਦੇਖ ਰਸਤਾ ਇੱਕ ਆ, ਦੂਈ ਗਲੀ ਆ, ਤੀ ਗਲੀ ਆ, ਮੇਨ ਗਲੀ ਇੱਧਰ ਨੂੰ ਆ, ਚੌਂਕ ਆ ਗਿਆ।
ਹਾਂਜੀ, ਇੱਧਰ ਚੌਂਕ ਆ। ਹਾਂਜੀ, ਤੀ ਗਲੀ ਆਹ ਚੌਥੀ, ਇੱਥੇ ਚੌਂਕ ਆ ਜਾਂਦਾ ਬੜਾ।
ਇੱਧਰ ਨੂੰ ਦਰਵਾਜ਼ਾ ਕੱਢ ਦੇਣਾ ਉਰੇ ਨੂੰ।
ਠੀਕ ਹੈ।
ਇੱਥੇ ਤੇ ਦਰਵਾਜ਼ਾ ਇੱਧਰ ਨੂੰ।
ਹੂੰ ਦੇਖ ਤਾਂ ਕਿੰਨੀ ਦੂਰ ਲੱਗਦਾ ਹੁਣ।
ਹੂੰ, ਹੁਣ ਤਾਂ ਬਹੁਤ ਬੜਾ ਲੱਗਦਾ ਬੇਟਾ ਇੱਥੇ ਤੇ। ਦੇਖ ਕੇ ਦੇਖ ਕੇ ਦੇਖ ਕੇ
ਉਹ ਬਚਾ ਕੇ ਮਗਰ ਨਹੀਂ ਪੈਂਦੀ।
<laughs>
ਹਾਂ ਚੱਲ ਕੋਈ ਨਹੀਂ, ਚਲੋ ਜਿਹੜਾ ਰਹਿ ਗਿਆ ਉਹ ਵੀ ਗੇਰ ਦੀ ਹੁਣ।
ਪੈਰ ਤਿਲਕ ਗਿਆ ਕਹਿੰਦਾ। ਚਲੋ ਹਾਂਜੀ,
ਹੌਲੀ ਹੌਲੀ ਹੌਲੀ,
ਇੱਧਰ ਨਾ ਮਾਰੀ ਕਿਸੇ ਦੇ।
ਗਾਹਾਂ ਨਾ ਮਰੀ। ਨਾ ਨਾ ਬਸ ਕੋਈ ਨਹੀਂ। ਚੱਲ
ਬਸ
ਟਰੈਕਟਰ ਇੱਧਰ ਰੱਖੀ ਦਾ ਹੁਣ ਤਾਂ ਠੀਕ ਆ ਜੀ।
ਠੀਕ ਹੈ ਜੀ।
ਗਿਆ
ਪਹਿਲਾਂ ਇੱਧਰ ਹੀ ਸਾਈਡ ਤਾਂ ਨਾਲ ਲਾ ਕੇ ਖੜਾਇਆ ਤਾਂ ਤੁਸੀਂ ਕਹਤਾ ਅੱਗੇ ਕਰ ਦਿਓ। ਬਸ ਹੋ ਜਾ ਨਦੀਆਂ ਪਿੱਛੇ। ਆ ਤਾਰ ਚੱਕ ਲਾ ਉੱਪਰ ਨੂੰ, ਇੱਥੇ ਤੇ ਤਾਰ ਚੱਕ ਲਾ। ਬਸ ਚਲੋ ਕਰਦੇ ਗਾਡਰ ਨੀਚੇ ਨੂੰ। ਕਿੰਨਾ ਕੁ ਕਰਨਾ ਜੀ?
ਕਰਦੇ ਨੱਕੇ ਥੱਲੇ ਬਸ।
ਬਸ ਬਸ ਹੋ ਜਾ ਪਾਸੇ। ਆ ਤਾਰ ਫੜ ਲਈ। ਸਲਿੱਪ ਮਾਰ ਗਿਆ ਨਾਲੇ ਕੈੜੀ ਆ ਕੰਧ ਵੀ। ਬਸ
ठीक है,
ਉਹ ਜਾ ਕੋਰ
देखिए दादा, एक दादा।
ਹਾਂ ਪਾਸੇ ਹੋ ਜਾ ਫਿਰ।
ਦੇਖਦੇ ਆ। ਚੱਲ
ਲਾ ਥੱਲੇ ਕਰ।
ਅੱਗੇ ਕਰ ਲਓ ਮਾੜਾ ਜਿਹਾ ਬਾਪਾ ਜੀ। ਬਸ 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 ਹੋਰ ਹੋਊਗਾ। ਚਲੋ ਆ ਤਾਰ ਇੱਧਰ ਨੂੰ ਕਰ ਲਈਏ ਨੇ, ਬਾਹਰ ਨੂੰ ਗਿਰ ਜਾਣਾ ਮੈਨੂੰ ਲੱਗਦਾ।
आंधे अंदाज।
ਉਹੀ ਹੈ। ਕੱਢ ਲੈ, ਕੱਢ।
ਲਓ ਜੀ, ਹੁਣ ਟਰੈਕਟਰ ਪਰ ਲਾ ਕੇ ਢੋਣ। ਮੈਂ ਕਿਹਾ ਵੀ ਸੌਖੀ ਢੋ ਹੋ ਜੂ ਇੱਕ ਵਾਰ ਚੈਨ ਫੁੱਲ ਰੇੜਾ ਭਰ ਕੇ ਇੱਥੇ ਚ ਬੱਚਾ ਲਾਈ ਜਾਣਾ ਇਹਦੇ ਪਰਲੇ ਪਾਸੇ, ਉਹਨਾਂ ਸੌਖਾ ਲੱਗ ਜੂਗਾ। ਨਹੀਂ ਫਿਰ ਦੋ ਦੋ ਇੱਟਾਂ ਚੱਕ ਕੇ ਲੈ ਜਾਣੀਆਂ ਪੈਂਦੀਆਂ, ਉਹਨਾਂ ਟਾਈਮ ਲੱਗਦਾ। ਮੈਂ ਕਿਹਾ ਵੀ ਤੁਸੀਂ ਇਹਨੂੰ ਹੀ ਭਰ ਲਓ, ਦਸ ਵੀਹ ਮਿੰਟ ਲੱਗ ਜੂਗੇ। ਹੁਣ ਮੈਨੂੰ ਲੱਗਦਾ ਕੱਲ੍ਹ ਨੂੰ ਫੇਰ ਛੁੱਟੀ ਹੈ ਇਹਨਾਂ ਦੀ। ਬਾਕੀ ਦੇਖਦੇ ਆ ਕਿਆ ਬਣਦਾ। ਭਰ ਲਾ ਛੋਟੂ ਐਨ ਆ ਵੀ ਚੱਕ ਲਾ ਜਿਹੜੀ ਥੱਲੇ ਕਰਦੀਆਂ, ਭਰਦੇ ਐਨ ਫੁੱਲ। ਕੱਲ੍ਹ ਨੂੰ ਕੱਢ ਦੇਣਾ ਰੇੜਾ ਪਿੱਛੇ ਨੂੰ ਆਪਾਂ ਨੇ ਐਨ। ਹੂੰ ਤੋੜਤੀ ਤਾਰ ਫਿਰ ਜੋੜਨਾ ਇਹ ਬਈ ਵਾਈਫਾਈ ਵਾਲੇ ਇੱਧਰ ਉੱਪਰ ਜੋੜ ਲੱਗਿਆ ਉਹਦਾ, ਉਧਰ ਜਾ ਖਿੱਚੀ ਇੰਨੇ ਚ ਟੁੱਟ ਗਈ। ਫਿਰ ਨੈੱਟ ਬਿਨਾ ਉਹਦੇ ਗਾਣੇ ਇੱਕ ਘੰਟਾ ਨਹੀਂ ਲੰਘਦਾ, ਬਾਕੀ ਸਭ ਕਾਸੀ ਬਿਨਾ ਲੰਘ ਜਾਂਦਾ ਹੁਣ ਤਾਂ। ਐ ਤਾਂ ਨਹੀਂ
ਆਈਪੀਐਲ ਵੀ ਸ਼ੁਰੂ ਹੋ ਗਿਆ, ਮੈਚ ਵੀ ਦੇਖਣਾ।
ਆਈਪੀਐਲ ਉਹ ਗਏ ਹੋਣਾ ਹੜ ਕੱਦੇ ਗਏ, ਨੰਬਰਦਾਰ ਨੇ ਖੜਾਏ ਵੇ ਆ। ਸਭ ਕਾਸੀ ਬਿਨਾ ਸਰ ਜਾਂਦਾ, ਨੈੱਟ ਬਿਨਾ ਨਹੀਂ ਸਰਦਾ ਹੁਣ। ਫਿਰ ਸੱਚਾਈ ਦੀ ਵੀ ਸਪੀਡ ਫੁੱਲ ਆ, ਐ ਨਹੀਂ।